ਕੌਡੀ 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 ਕੌਡੀ।
ਮੈਂ ਤੁਹਾਡਾ ਗੋਪੀ ਫਰੰਦੀਪੁਰ ਤੇ ਬੇਨਤੀ ਆ ਸਾਰੇ ਭਰਾਵਾਂ ਗੜੀ ਆ, ਵੀਰ ਆਪਣੇ ਤੋਂ ਰਹਿੰਦੇ ਆ ਤੇ ਇਹਦੀ ਆਪਾਂ ਅੱਗੇ ਵੀ ਵੀਡੀਓ ਪਾਈ, ਵੀਰ ਦੀ ਬਾਂਹ ਨਹੀਂ ਹੈਗੀ। ਤੇ ਹੁਣ ਪਹਿਲੋਂ ਜਿਸ ਤਰ੍ਹਾਂ ਕਮਰਾ ਲੈ ਕੇ ਤੇ ਦੋ ਦੋ ਜਾਣੇ ਰਹਿੰਦੇ ਹੁੰਦੇ ਸੀ, ਹੁਣ ਮੈਂ ਚਾਰ ਪੰਜ ਮੁੰਡੇ ਨਾਲ ਇਕੱਠੇ ਕਰਦੇ ਆ ਵੀ ਜਿਸ ਤਰ੍ਹਾਂ ਲੱਗ ਲੈ ਹੁਣ ਮੈਂ ਚਾਰ ਪੰਜ ਮੁੰਡੇ ਨਾਲ ਇਕੱਠੇ ਕਰਦੇ ਇੱਕ ਜਗ੍ਹਾ ਤੇ, ਇਹ ਹੈਗੇ ਆ ਛੇ ਸੱਤ ਜਾਣੇ ਆ, ਇੱਕੇ ਜਗ੍ਹਾ ਤੇ ਇੱਕ ਕੋਠੀ ਲਈ ਉੱਥੇ ਰਹਿੰਦੇ ਆ। ਤੇ ਮੈਂ ਬੇਨਤੀ ਕਰਨੀ ਆ ਸਾਰੇ ਭਰਾਵਾਂ ਗੜੀ ਕਿ ਆਹ ਮੁੰਡਾ ਬੜਾ ਵਧੀਆ, ਤਾਂ ਉੱਠ ਪੁੱਤ, ਆਹ ਮੁੰਡਾ ਬੜਾ ਵਧੀਆ, ਇਹਦੇ ਚ ਬੜਾ ਵਧੀਆ ਟੈਲੈਂਟ ਹੈ ਇਹਦੇ ਚ ਬੱਚੇ ਚ ਵੀ ਬੜਾ ਵਧੀਆ ਖੇਡਦਾ ਵਾ। ਤੇ ਮੈਂ ਬੇਨਤੀ ਕਰਦਾ ਕਿ ਆਪਾਂ ਇਹ ਇਹਨਾਂ ਬੱਚਿਆਂ ਦਾ ਸਾਥ ਦਈਏ ਕਿ ਚਲੋ ਮੈਂ ਜਿੰਨੀ ਜੋਗਾ ਹੈਗਾ ਮੈਂ ਇਹਨਾਂ ਦੇ ਨਾਲ ਆ। ਹੁਣ ਇਹ ਜਿੱਥੇ ਰਹਿੰਦੇ ਆ ਨਾ, ਉੱਥੇ ਘਰ ਦਾ ਕਿਰਾਇਆ ਵੀ ਇਹਨਾਂ ਦੇਣਾ ਵਾ ਤੇ ਬਾਕੀ ਡਾਈਟ ਵੀ ਖਾਣੀ ਆ। ਤੁਹਾਨੂੰ ਪਤਾ ਨਾਰਮਲ ਪਰਿਵਾਰ ਦੇ ਬੱਚੇ ਆ ਸਾਰੇ। ਤੇ ਮੈਂ ਬੇਨਤੀ ਕਰਦਾ ਸਾਰਿਆਂ ਗੜੀ, ਭਰਾ ਮੇਰੇ ਤੁਸੀਂ ਇੱਥੇ। ਹਾਂਜੀ, ਕੀ ਹਾਲ ਹੈ?
ਵਧੀਆ।
ਕਿੱਥੇ ਚੱਲਿਆ?
ਘੋੜੀ ਲੈ।
ਕਿੱਥੋਂ
ਜੰਡਿਆਲੇ।
ਹੈਂ?
ਜੰਡਿਆਲੇ।
ਜੰਡਿਆਲਿਓ। ਹੋਰ ਗੱਲਬਾਤ ਕੋਈ?
ਵਧੀਆ।
ਸਾਰੇ ਕਹਿੰਦੇ ਆ ਵੀ ਕਿੱਦਾਂ ਕਬੱਡੀ 'ਚ ਫਿਰ ਦਿਖਾਏਂਗੇ ਜ਼ੋਰ ਆਪਦੇ ਪੂਰੇ?
ਦਿਖਾਊਂਗਾ।
ਕੀ ਬਣਨਾ, ਰੇਡਰ ਕਿ ਸਟਾਪਰ?
ਰੇਡਰ।
ਰੇਡਰ ਕਰ ਲਿਆ ਪੱਕਾ ਡਿਸਾਈਡ?
ਕਰ।
ਨਹੀਂ, ਅਜੇ ਨਹੀਂ ਹੋਣ ਦਿਆ ਜ਼ਿਆਦਾ।
ਰੇਡਰ।
ਰੇਡਰ? ਮੈਂ ਤੇ ਕਹਿੰਦਾ ਜਾਫੀ ਬਣ ਕਿ ਰੇਡਰ?
ਰੇਡਰ ਕੀ ਬਣ
ਨਹੀਂ, ਇੱਕ ਚੀਜ਼ ਬਣਨਾ।
ਰੇਡਰ।
ਰੇਡਰ, ਚੱਲ ਠੀਕ ਹੈ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।